ਅਕਾਲ। ਸੋ ਅੱਜ ਆਪਾਂ ਕਰਾਂਗੇ ਜੀ ਕਾਲ, ਠੀਕ ਹੈ। ਕਾਲ ਕੀ ਹੁੰਦਾ ਹੈ ਜੀ? ਸਮਾਂ ਹੁੰਦਾ ਹੈ, ਠੀਕ ਹੈ। ਪੰਜਾਬੀ ਵਿੱਚ ਕਰਾਂਗੇ ਜੀ ਕਾਲ। ਸਭ ਤੋਂ ਪਹਿਲਾਂ ਆਪਾਂ ਲਾਂਗੇ ਜੀ ਕਾਲ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਜੀ? ਤਿੰਨ ਪ੍ਰਕਾਰ ਦਾ। ਕਿਹੜਾ ਕਿਹੜਾ ਹੈ? ਵਰਤਮਾਨ ਕਾਲ, ਭੂਤਕਾਲ ਔਰ ਭਵਿੱਖਤ ਕਾਲ, ਠੀਕ ਹੈ। ਸਭ ਤੋਂ ਪਹਿਲਾਂ ਕਿਹੜਾ ਹੈ? ਵਰਤਮਾਨ ਕਾਲ। ਵਰਤਮਾਨ ਕਾਲ ਕਿਵੇਂ? ਜਿਹੜਾ ਚੱਲ ਰਿਹਾ ਸਮਾਂ। ਭੂਤਕਾਲ ਕਿਹੜਾ? ਜਿਹੜਾ ਬੀਤ ਚੁੱਕਾ ਸਮਾਂ। ਔਰ ਭਵਿੱਖ ਕਾਲ ਕਿਹੜਾ? ਜਿਹੜਾ ਆਉਣ ਵਾਲਾ ਸਮਾਂ, ਠੀਕ ਹੈ। ਸਭ ਤੋਂ ਪਹਿਲਾਂ ਕਿਹੜਾ ਹੈ? ਸਧਾਰਨ ਕਾਲ। ਸਧਾਰਨ ਕਾਲ ਕਿਵੇਂ? ਸਿੰਪਲ ਹੀ ਯੂਜ਼ ਹੋਵੇਗਾ। ਕਿਵੇਂ? ਜੇ ਵਰਤਮਾਨ ਕਾਲ, ਮੈਂ ਖੇਡਦਾ ਹਾਂ, ਸਧਾਰਨ ਕਾਲ ਹੈ। ਭੂਤ ਭੂਤਕਾਲ ਤੋਂ ਭਾਵ ਕੀ ਹੈ? ਮੈਂ ਖੇਡਦੀ ਸੀ, ਸਿੰਪਲ ਆਊਗਾ ਸੀ ਪਹਿਲਾਂ। ਭੂਤ ਮਤਲਬ ਕਿ ਬੀਤ ਚੁੱਕਿਆ ਸਮਾਂ। ਭਵਿੱਖਤ ਕਾਲ, ਮੈਂ ਖੇਡਾਂਗੀ ਜਾਂ ਖੇਡਾਂਗਾ, ਸਿੰਪਲ ਗੱਲ ਹੋ ਰਹੀ ਹੈ ਨਾ, ਮੈਂ ਖੇਡਾਂਗਾ, ਠੀਕ ਹੈ। ਭਵਿੱਖਤ ਕਾਲ ਹੈ, ਆਉਣ ਵਾਲੇ ਸਮੇਂ 'ਚ ਖੇਡਾਂਗਾ, ਠੀਕ ਹੈ। ਕੰਟੀਨਿਊਸ ਤੋਂ ਭਾਵ ਕੀ? ਅਪੂਰਨ ਕਾਲ। ਜਿਵੇਂ ਵਰਤਮਾਨ 'ਚ ਮੈਂ ਖੇਡ ਰਿਹਾ ਹਾਂ, ਰਿਹਾ ਹਾਂ ਕੀ ਹੈ? ਕੰਟੀਨਿਊ ਚੱਲ ਰਿਹਾ ਸਮਾਂ, ਚੱਲ ਰਿਹਾ, ਮੈਂ ਖੇਡ ਰਿਹਾ, ਠੀਕ ਹੈ। ਭੂਤਕਾਲ ਕੀ ਹੈ? ਮੈਂ ਖੇਡ ਰਿਹਾ ਸੀ। ਭੂਤ ਤੋਂ ਭਾਵ ਕੀ? ਬੀਤ ਚੁੱਕਾ ਸਮਾਂ, ਸੀ। ਭਵਿੱਖਤ ਕਾਲ ਤੋਂ ਮੈਂ ਖੇਡ ਰਿਹਾ ਹੋਵਾਂਗਾ, ਹੋਵਾਂਗਾ ਤੋਂ ਭਾਵ ਕਿ ਆਉਣ ਵਾਲੇ ਸਮੇਂ ਦੀ ਗੱਲ ਕਰ ਰਿਹਾ, ਠੀਕ ਹੈ। ਨਿਸ਼ਚਿਤ ਤੋਂ ਭਾਵ ਕੀ ਹੈ? ਪੂਰਨ ਪਰਫੈਕਟ ਕਾਲ ਤੋਂ ਭਾਵ ਕਿ ਮੈਂ ਖੇਡ ਚੁੱਕਾ ਹਾਂ, ਮੈਂ ਖੇਡ ਚੁੱਕਾ ਹਾਂ, ਪਰਫੈਕਟ ਹੈ, ਵਰਤਮਾਨ ਕਾਲ ਦੀ ਗੱਲ ਹੋਈ ਹੈ, ਠੀਕ ਹੈ। ਔਰ ਮੈਂ ਅੱਜ ਖੇਡ ਚੁੱਕਿਆ ਹਾਂ ਜਾਂ ਕੁਝ ਵੀ ਹੈ, ਠੀਕ ਹੈ। ਭੂਤਕਾਲ ਤੋਂ ਭਾਵ ਕੀ? ਮੈਂ ਖੇਡ ਚੁੱਕੀ ਸੀ, ਠੀਕ ਹੈ। ਭਵਿੱਖਤ ਕਾਲ ਤੋਂ ਭਾਵ ਕੀ ਹੈ? ਮੈਂ ਖੇਡ ਚੁੱਕੀ ਹੋਵਾਂਗੀ, ਠੀਕ ਹੈ। ਔਰ ਅਨਿਸ਼ਚਿਤ ਤੋਂ ਭਾਵ ਕੀ ਹੈ? ਪਰਫੈਕਟ ਕੰਟੀਨਿਊ, ਮੈਂ ਖੇਡਿਆ ਹਾਂ, ਮੈਂ ਖੇਡਿਆ ਮਤਲਬ ਅੱਜ ਦੇ ਸਮੇਂ 'ਚ ਗੱਲ ਕਰ ਰਹੀ, ਸਧਾਰਨ ਵਾਕ ਆਊਗਾ। ਮੈਂ ਖੇਡਿਆ ਸੀ, ਸੀ ਮਤਲਬ ਪਹਿਲਾਂ ਦੀ ਗੱਲ ਹੋ ਰਹੀ ਹੈ। ਮੈਂ ਖੇਡਿਆ ਹੋਵਾਂਗਾ, ਮੈਂ ਖੇਡ ਖੇਡੂੰਗਾ, ਜੋ ਕੁਝ ਵੀ ਹੈ ਆਉਣ ਵਾਲੇ ਸਮੇਂ 'ਚ, ਠੀਕ ਹੈ। ਜੇਕਰ ਮੈਂ ਖੇਡਾਂ, ਜੇ ਮੈਂ ਖੇਡਾਂ, ਜੇ ਮੈਂ ਖੇਡਦਾ, ਜੇ ਮੈਂ ਖੇਡਦਾ ਹੋਵਾਂ, ਠੀਕ ਹੈ। ਸਪੈਸ਼ਲ ਤੋਂ ਕੇਸ ਜਿਹੜੇ ਆਉਂਦੇ ਆ, ਜਿਵੇਂ ਤੁਸੀਂ ਖੇਡੋ, ਹੁਕਮੀ ਹੋ ਗਏ, ਆਪਾਂ ਹੁਕਮ ਦੇ ਰਹੇ ਹਾਂ ਕਿਸੇ ਨੂੰ, ਠੀਕ ਹੈ। ਹੁਣ ਦੇ ਟਾਈਮ 'ਚ ਗੱਲ ਹੋ ਰਹੀ ਹੈ, ਵਰਤਮਾਨ ਸਮੇਂ 'ਚ ਗੱਲ ਹੋ ਰਹੀ ਹੈ, ਤੁਸੀਂ ਖੇਡੋ, ਠੀਕ ਹੈ, ਹੁਕਮ ਦੇ ਰਹੇ ਹਾਂ। ਮੈਂ ਖੇਡਿਆ ਅਨਿਸ਼ਚਿਤ, ਮੈਂ ਖੇਡਦਾ ਹੋਵਾਂਗਾ, ਚਾਲੂ ਸਮੇਂ ਦੀ ਗੱਲ ਹੋ ਰਹੀ ਹੈ, ਠੀਕ ਹੈ। ਸੋ ਇਹ ਸੀਗਾ ਜੀ ਆਪਣੇ ਕੋਲ ਛੋਟਾ ਜਿਹਾ ਜਿਹੜਾ ਸੀਗਾ ਟੌਪਿਕ, ਜਿਹੜਾ ਸੀ ਕਾਲ ਦਾ ਟੌਪਿਕ ਹੈ। ਕਾਲ ਜਿਹੜਾ ਇਹ ਹੈ, ਤੁਸੀਂ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਹੋ, ਕਿਉਂਕਿ ਇਹ ਇੱਕ ਵਾਰ ਹੋਰ ਵੀਡੀਓ ਦੇਖ ਲਓਗੇ ਨਾ, ਤੁਹਾਨੂੰ ਅੱਛੀ ਤਰ੍ਹਾਂ ਕਲੈਰਿਟੀ ਹੋ ਜੂਗੀ, ਜਿਹੜੇ ਤੁਸੀਂ ਕਾਲ ਕਦੇ ਵੀ ਭੁੱਲੋਗੇ ਨਹੀਂ, ਠੀਕ ਹੈ। ਇਹ ਤਿੰਨ ਪ੍ਰਕਾਰ ਦਾ ਅਕਸਰ ਹੀ ਪੁੱਛਿਆ ਜਾਂਦਾ ਹੈ, ਤੁਹਾਨੂੰ ਹੋਣ ਵਾਲੇ ਪੇਪਰ 'ਚ ਵੀ ਦੇਖਣ ਨੂੰ ਮਿਲੂਗਾ। ਕਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਵਰਤਮਾਨ ਪੁੱਛਿਆ ਜਾਊਗਾ, ਭੂਤਕਾਲ ਪੁੱਛਿਆ ਜਾਊਗਾ, ਭਵਿੱਖਤ ਕਾਲ ਪੁੱਛਿਆ ਜਾਊਗਾ, ਠੀਕ ਹੈ। ਤੁਸੀਂ ਇਹਨਾਂ 'ਚ ਬੜੇ ਅੱਛੇ ਤਰੀਕੇ ਨਾਲ ਜਿਹੜਾ ਚਾਰਟ ਬਣਾ ਕੇ ਸਿੱਖ ਸਕਦੇ ਹੋ। Thank you ਜੀ, have a nice day. ਆਪਣੇ ਚੈਨਲ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।